ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਦਰਬਾਰ ਵਿੱਚ ਇੱਕ ਦਿਨ ਗੁਰਮੁਖ ਨਾਮ ਦਾ ਸ਼ਰਧਾਲੂ ਮੌਜੂਦ ਹੋਇਆ ਅਤੇ ਉਸ ਨੇ ਗੁਰੂ ਸਾਹਿਬ ਨੂੰ ਕਿਹਾ ਕਿ ਜਿਸ ਵਿਅਕਤੀ ਨੂੰ ਤੁਸੀਂ ਬ੍ਰਹਮ ਗਿਆਨੀ ਕਹਿੰਦੇ ਹੋ, ਮੈਂ ਉਸ ਦੇ ਦਰਸ਼ਨ ਕਰਨਾ ਚਾਹੁੰਦਾ ਹਾਂ। ਇਸ 'ਤੇ ਗੁਰੂ ਜੀ ਆਪਣੇ ਇੱਕ ਸੱਚੇ ਸਿਖਰ ਦਾ ਜ਼ਿਕਰ ਕਰਦੇ ਹੋਏ ਕਿਹਾ ਕਿ ਤੁਸੀਂ ਜ਼ਿਲ੍ਹਾ ਜਿਹਲਮ ਦੇ ਭਾਈ ਭਿਖਾਰੀ ਨਾਮਕ ਸਿੱਖ ਦੇ ਘਰ ਚਲੇ ਜਾਓ, ਉੱਥੇ ਤੁਹਾਡੇ ਮਨ ਦੀ ਇੱਛਾ ਪੂਰੀ ਹੋਵੇਗੀ। ਗੁਰਮੁਖ ਸਿੰਘ ਜੀ ਖੋਜ ਕਰਦੇ ਕਰਦੇ ਭਾਈ ਭਿਖਾਰੀ ਜੀ ਦੇ ਘਰ ਪਹੁੰਚੇ। ਉਸ ਸਮੇਂ ਉਹਨਾਂ ਦੇ ਘਰ ਮੁੰਡੇ ਦੇ ਵਿਆਹ ਦੀਆਂ ਬੜੀ ਧੂਮ-ਧਾਮ ਨਾਲ ਤਿਆਰੀਆਂ ਹੋ ਰਹੀਆਂ ਸਨ। ਗੁਰਮੁਖ ਸਿੰਘ ਭਾਈ ਭਿਖਾਰੀ ਜੀ ਕੋਲ ਪਹੁੰਚੇ। ਉਹ ਦੇਖਿਆ ਕਿ ਕੁਝ ਸਿਲ ਰਹੇ ਸਨ। ਭਾਈ ਭਿਖਾਰੀ ਜੀ ਨੇ ਆਦਮਿਕ ਦਾ ਹਾਰਦਿਕ ਸਵਾਗਤ ਕੀਤਾ ਅਤੇ ਆਪਣੇ ਕੋਲ ਬੜੇ ਪ੍ਰੇਮ ਵੱਲੋਂ ਬਿਠਾ ਲਿਆ। ਗੁਰਮੁਖ ਸਿੰਘ ਜੀ ਨੂੰ ਬਹੁਤ ਹੈਰਾਨੀ ਹੋਈ ਅਤੇ ਉਹ ਪੁੱਛ ਬੈਠੇ, ਤੁਸੀਂ ਇਹ ਕੀ ਸਿਲ ਰਹੇ ਹੋ ਜੋ ਇਸ ਵੇਲੇ ਬਹੁਤ ਜ਼ਰੂਰੀ ਹੈ? ਭਾਈ ਭਿਖਾਰੀ ਜੀ ਨੇ ਕਿਹਾ, ਤੁਸੀਂ ਸਭ ਜਾਣ ਜਾਓਗੇ, ਇੱਕ ਕੱਪੜੇ ਦੀ ਲੋੜ ਪੈਣ ਵਾਲੀ ਹੈ। ਉਸ ਤੋਂ ਬਾਅਦ ਜਦੋਂ ਭਾਈ ਭਿਖਾਰੀ ਜੀ ਪੁੱਤਰ ਦੀ ਬਰਾਤ ਵਹੁਟੀ ਲੈ ਕੇ ਆ ਗਈ, ਉਸ ਦੌਰਾਨ ਪਿੰਡ ਉੱਤੇ ਡਾਕੂਆਂ ਨੇ ਹਮਲਾ ਕਰ ਦਿੱਤਾ। ਡਾਕੂਆਂ ਦਾ ਮੁਕਾਬਲਾ ਕਰਦੇ ਸਮੇਂ ਉਹਨਾਂ ਦੇ ਪੁੱਤਰ, ਜੋ ਹੁਣੇ ਵਿਆਹ ਕਰਵਾ ਕੇ ਆਇਆ ਸੀ, ਦੀ ਮੌਤ ਹੋ ਗਈ। ਸਾਰੇ ਘਰ ਉੱਤੇ ਸੋਗ ਛਾ ਗਿਆ, ਪਰ ਭਾਈ ਭਿਖਾਰੀ ਜੀ ਨੇ ਚਿਹਰੇ ਉੱਤੇ ਨਿਰਾਸ਼ਾ ਦਾ ਕੋਈ ਵੀ ਚਿੰਨ੍ਹ ਤੱਕ ਨਹੀਂ ਸੀ। ਉਹਨਾਂ ਨੇ ਬੜੇ ਸਹਿਜ ਭਾਵ ਵੱਲੋਂ ਉੱਥੇ ਹੀ ਆਪਣੇ ਹੱਥਾਂ ਨਾਲ ਸਿਲਿਆ ਹੋਇਆ ਕੱਪੜਾ ਕੱਢਿਆ ਅਤੇ ਉਸਨੇ ਬੇਟੇ ਦੇ ਕਫ਼ਨ ਦੇ ਰੂਪ ਵਿੱਚ ਪਾ ਦਿੱਤਾ ਅਤੇ ਆਪਣੇ ਹੱਥਾਂ ਨਾਲ ਬੇਟੇ ਦਾ ਅੰਤਿਮ ਸੰਸਕਾਰ ਕੀਤਾ। ਗੁਰਮੁਖ ਸਿੰਘ ਜੀ ਬੜੇ ਹੈਰਾਨ ਹੋਏ ਤੇ ਪੁੱਛਿਆ ਕਿ ਜੇ ਤੁਹਾਨੂੰ ਪਤਾ ਸੀ ਕਿ ਤੁਹਾਡੇ ਬੇਟੇ ਨੇ ਮਰ ਜਾਣਾ ਹੈ, ਤੁਸੀਂ ਉਸ ਦਾ ਵਿਆਹ ਕਿਉਂ ਰਚਾਇਆ? ਇਸ ਦੇ ਜਵਾਬ ਵਿੱਚ ਭਾਈ ਭਿਖਾਰੀ ਜੀ ਨੇ ਕਿਹਾ, ਇਹ ਵਿਆਹ ਮੇਰੇ ਇਸ ਬੇਟੇ ਦੇ ਸੰਜੋਗ ਵਿੱਚ ਸੀ। ਉਹਨਾਂ ਦੱਸਿਆ ਕਿ ਮੇਰੇ ਇਸ ਬੇਟੇ ਨੇ ਪਿਛਲੇ ਜਨਮ ਵਿੱਚ ਇੱਕ ਕੁਲੀਨ ਪਰਿਵਾਰ ਵਿੱਚ ਜਨਮ ਲਿਆ ਸੀ ਤੇ ਜਵਾਨੀ ਵਿੱਚ ਇਸ ਨੂੰ ਸੰਸਾਰ ਵੱਲੋਂ ਬੈਰਾਗ ਹੋ ਗਿਆ ਸੀ ਅਤੇ ਇਸੇ ਸੰਨਿਆਸੀ ਲੈ ਲਿਆ ਸੰਨਿਆਸ ਲੈ ਲਿਆ। ਇਹ ਇੱਕ ਕੰਨਿਆ ਕੁਟੀਆ ਬਣਾ ਕੇ ਆਪਣੀ ਅਪਕਰਮਾ ਕਰਨ ਲੱਗਾ ਤੇ ਭਿਕਸ਼ਾ ਮੰਗ ਕੇ ਢਿੱਡ ਭਰਦਾ। ਇੱਕ ਦਿਨ ਭਿਕਸ਼ਾ ਮੰਗਦੇ ਹੋਏ ਉਹ ਇੱਕ ਸੁੰਦਰ ਮੁਟਿਆਰ ਦੇ ਘਰ ਪਹੁੰਚਿਆ, ਜਿਸ ਨੇ ਉਸ ਦਾ ਬਹੁਤ ਆਦਰ ਮਾਣ ਕੀਤਾ। ਜਦੋਂ ਕਦੇ ਇਸ ਜਵਾਨ ਨੂੰ ਕਿਤੇ ਵੱਲੋਂ ਭਿਕਸ਼ਾ ਨਹੀਂ ਪ੍ਰਾਪਤ ਹੁੰਦੀ ਤਾਂ ਉਹ ਇਸ ਨਵ ਯੁਵਤੀ ਦੇ ਇੱਥੇ ਚਲਾ ਜਾਂਦਾ ਅਤੇ ਉਹ ਮੁਟਿਆਰ ਬੜੇ ਪਿਆਰ ਨਾਲ ਇਸ ਨੂੰ ਸੰਨਿਆਸੀ ਜਵਾਨ ਨੂੰ ਭੋਜਨ ਕਰਾਉਂਦੀ ਤੇ ਸੇਵਾ ਕਰਦੀ। ਭੋਜਨ ਉਪਰੰਤ ਇਹ ਤਪਸਵੀ ਵਾਪਸ ਆਪਣੀ ਕੁਟੀਆ ਵਿੱਚ ਪਰਤ ਜਾਂਦਾ। ਇਹ ਕ੍ਰਮ ਬਹੁਤ ਦਿਨ ਚੱਲਦਾ ਰਿਹਾ। ਇਸ ਵਿੱਚ ਇਹਨਾਂ ਦੋਨਾਂ ਨੂੰ ਆਪਸ ਵਿੱਚ ਕੁਝ ਲਗਾਵ ਹੋ ਗਿਆ। ਇਸ ਤਪਸਵੀ ਦੇ ਮਨ ਵਿੱਚ ਇੱਛਾ ਜਾਗ ਕਿ ਗ੍ਰਹਿਸਥੀ ਹੁੰਦੇ ਉਦੋਂ ਇਸ ਜਵਾਨ ਤਪਸਵੀ ਦੀ ਭਗਤੀ ਸੰਪੂਰਨ ਹੋ ਗਈ ਅਤੇ ਇਸ ਨੇ ਆਪਣਾ ਸਰੀਰ ਤਿਆਗ ਦਿੱਤਾ, ਪਰ ਮਨ ਵਿੱਚ ਵਸੀ ਇੱਛਾ ਨੇ ਇਸ ਨੂੰ ਮੁੜ ਜਨਮ ਲੈਣ ਉੱਤੇ ਮਜਬੂਰ ਕੀਤਾ ਅਤੇ ਹੁਣ ਇਹ ਮੇਰੇ ਬੇਟੇ ਦੇ ਰੂਪ ਵਿੱਚ ਪੈਦਾ ਹੋਇਆ ਸੀ ਤੇ ਇਹ ਕੰਨਿਆ ਉਹੀ ਹੈ। ਅੱਜ ਉਸ ਦੀ ਇਸ ਕੰਨਿਆ ਨਾਲ ਵਿਆਹ ਕਰਵਾਉਣ ਦੀ ਇੱਛਾ ਪੂਰੀ ਹੋਈ ਤੇ ਉਹ ਵਾਪਸ ਚਲਾ ਗਿਆ। ਇਸ ਲਈ ਮੈਨੂੰ ਕਿਸੇ ਪ੍ਰਕਾਰ ਦਾ ਸੋਗ ਹੀ ਨਹੀਂ ਹੋ ਸਕਦਾ। ਇਹ ਬਿਰਤਾਂਤ ਸੁਣ ਕੇ ਗੁਰਮੁਖ ਸਿੰਘ ਜੀ ਦੀ ਸ਼ੰਕਾ ਦੂਰ ਹੋ ਗਈ। ਉਹਨਾਂ ਕਿ ਤੁਸੀਂ ਸੱਚਮੁੱਚ ਬ੍ਰਹਮ ਗਿਆਨੀ ਹੋ, ਜਿਨ੍ਹਾਂ ਨੂੰ ਕੋਈ ਸੁੱਖ ਦੁੱਖ ਨਹੀਂ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।